BBC ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਐਸਐਸਪੀ ਦਫ਼ਤਰ ਬਠਿੰਡਾ ਵੱਲੋਂ ਜਾਰੀ ਕ੍ਰਾਈਮ ਰਿਪੋਰਟ ਅਨੁਸਾਰ ਲੈ ਕੇ ਹਾਜ਼ਰ ਹਾਂ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ 20 ਥਾਣਿਆਂ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਹੋਏ ਹਨ, ਜਿਨ੍ਹਾਂ ਵਿੱਚ ਨਸ਼ੇ ਨੂੰ ਲੈ ਕੇ 13, ਇੱਕ ਚੋਰੀ ਦਾ, ਕੁੱਟਮਾਰ ਦੇ ਦੋ, ਇੱਕ ਜਾਅਲੀ ਨੰਬਰ ਪਲੇਟ ਲਾ ਕੇ ਗੱਡੀਆਂ ਵੇਚਣ ਦਾ, ਇੱਕ ਪਲਾਟ ਤੇ ਕਬਜ਼ਾ ਕਰਨ ਦਾ ਤੇ ਇੱਕ ਵੱਡਾ ਮਾਮਲਾ ਦਰਜ ਹੋਇਆ ਠੱਗੀ ਦਾ, ਜੋ ਕਿ ਠੱਗੀ ਵੱਜੀ ਹੈ ਰਕੇਸ਼ ਕੁਮਾਰ ਪੁੱਤਰ ਜਵਾਹਰ ਲਾਲ ਵਾਸੀ ਰੇਲਵੇ ਕਲੋਨੀ ਬਠਿੰਡਾ ਦੇ ਨਾਲ। ਉਹਨਾਂ ਨੇ ਦਰਖਾਸਤ ਦੇ ਵਿੱਚ ਲਿਖਿਆ ਕਿ ਉਹਨਾਂ ਨੂੰ ਇੱਕ ਔਰਤ ਦੀ ਕਾਲ ਆਈ ਕਿ ਤੁਹਾਡੇ ਨੰਬਰ ਤੋਂ ਮੈਨੂੰ ਗਲਤ ਮੈਸੇਜ ਆ ਰਹੇ ਹਨ, ਜਿਸ ਕਰਕੇ ਮੈਂ ਪੁਲਿਸ ਥਾਣੇ ਵਿੱਚ ਸ਼ਿਕਾਇਤ ਕਰ ਦਿੱਤੀ ਹੈ। ਉਸ ਦੀ ਗੱਲ ਵਿਜੇ ਕੁਮਾਰ ਥਾਣਾ ਸਾਈਬਰ ਕ੍ਰਾਈਮ ਦਿੱਲੀ ਨਾਲ ਵੀ ਹੋਈ। ਉਸ ਨੇ ਵੀਡੀਓ ਕਾਲ ਕੀਤੀ ਤੇ ਕਿਹਾ ਕਿ ਤੇਰੇ ਨੰਬਰ ਤੋਂ ਇੱਕ ਔਰਤ ਨੂੰ ਗਲਤ ਮੈਸੇਜ ਆ ਰਹੇ ਹਨ, ਜਿਸ ਕਰਕੇ ਉਸ ਨੇ ਸ਼ਿਕਾਇਤ ਕੀਤੀ ਹੈ ਤੇ ਤੇਰੇ ਖਿਲਾਫ 34 FIR ਕੀਤੀ ਗਈ ਹੈ, ਜਿਸ ਤੋਂ ਬਾਅਦ ਤੇਰੀ ਗ੍ਰਿਫਤਾਰੀ 4 ਵਜੇ ਹੋ ਜਾਵੇਗੀ। ਉਸ ਤੋਂ ਬਾਅਦ ਕੀਰਤੀ ਸਨਿਆਲ ਨਾਂ ਦੀ ਇੱਕ ਹੋਰ ਔਰਤ ਨੇ, ਜੋ ਕਿ CBI ਦਾ ਅਫਸਰ ਦੱਸਦੀ ਸੀ, ਉਸ ਦੇ ਨਾਲ ਵੀ ਉਸ ਦੀ ਗੱਲ ਹੋਈ, ਜਿਸ ਤੇ ਰਕੇਸ਼ ਕੁਮਾਰ ਬਹੁਤ ਡਰ ਗਿਆ। ਔਰਤ ਨੇ ਕਿਹਾ ਕਿ ਮੈਂ CBI ਦੀ ਅਫਸਰ ਹਾਂ ਤੇ ਸੁਪਰੀਮ ਕੋਰਟ ਵੱਲੋਂ ਤੇਰੇ ਖਿਲਾਫ ਵਾਰੰਟ ਜਾਰੀ ਹਨ, ਜਿਸ ਕਰਕੇ ਤੈਨੂੰ ਜਲਦੀ ਹੀ ਗ੍ਰਿਫਤਾਰ ਕੀਤਾ ਜਾਵੇਗਾ, ਨਹੀਂ ਤਾਂ ਇਸ ਖਾਤੇ ਨੰਬਰ ਜੋ ਦਿੱਤਾ ਸੀ ਉਸ ਨੂੰ, ਉਸ ਦੇ ਵਿੱਚ 24 ਲੱਖ ਰੁਪਏ ਪਾ ਦਿਓ। ਰਕੇਸ਼ ਕੁਮਾਰ ਇੰਨਾ ਦਹਿਸ਼ਤ ਵਿੱਚ ਆ ਗਿਆ ਤੇ ਡਰ ਗਿਆ ਕਿ ਉਸ ਨੇ 24 ਲੱਖ ਰੁਪਏ ਦੀ ਸਿਕਿਉਰਿਟੀ ਦੇ ਤੌਰ ਤੇ ਉਸ ਦਿੱਤੇ ਹੋਏ ਖਾਤੇ ਨੰਬਰ ਵਿੱਚ ਪਾ ਦਿੱਤੇ। ਉਸ ਤੋਂ ਬਾਅਦ ਉਸ ਨੂੰ ਫਿਰ ਵੀ ਕਾਲਾਂ ਆਉਂਦੀਆਂ ਰਹੀਆਂ ਕਿ ਹੋਰ ਪੈਸਿਆਂ ਦੀ ਮੰਗ ਕੀਤੀ ਗਈ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਨਾਲ ਠੱਗੀ ਹੋਈ ਹੈ ਤਾਂ ਉਸ ਨੇ ਪੁਲਿਸ ਨੂੰ ਸੂਚਿਤ ਕੀਤਾ, ਜਿਸ ਕਰਕੇ ਅਣਪਛਾਤਿਆਂ ਵਾਸਤੇ ਸਾਈਬਰ ਕ੍ਰਾਈਮ ਦੇ ਵਿੱਚ ਇਹ ਮਾਮਲਾ ਦਰਜ ਹੋਇਆ ਹੈ। ਹੁਣ ਤੁਸੀਂ ਦੇਖੋ ਵੀ ਇੰਨਾ ਦੁਨੀਆ ਦੇ ਉੱਤੇ ਕੰਮ ਹੋ ਰਿਹਾ ਹੈ, ਲੋਕ ਫਿਰ ਵੀ ਇੰਨੇ ਭੋਲੇ ਹਨ ਤੇ ਡਰਦੇ ਹਨ ਕਿ ਸਾਡੇ ਖਿਲਾਫ ਇਹ FIR ਹੋ ਗਈ। ਓ ਭਲਿਓ ਮਾਨਸੋ, ਜੇ ਤੁਹਾਡੇ ਖਿਲਾਫ ਦਿੱਲੀ FIR ਹੋਊਗੀ ਤਾਂ ਉਹ ਤੁਹਾਨੂੰ ਦੱਸਣਗੇ ਥੋੜ੍ਹੀ ਵੀ ਅਸੀਂ ਤੁਹਾਨੂੰ ਗ੍ਰਿਫਤਾਰ ਕਰਨ ਆ ਰਹੇ ਹਾਂ। ਐਡੇ ਭੋਲੇ ਲੋਕ ਆ ਜੋ ਠੱਗੀਆਂ ਦੇ ਵਿੱਚ ਆ ਗਏ ਤੇ 1 ਮਿੰਟ ਦੇ ਵਿੱਚ ਲੱਖਾਂ ਰੁਪਈਆ ਜਮ੍ਹਾਂ ਕਰਾ ਦਿੰਦੇ ਆ ਖਾਤੇ ਵਿੱਚ। ਕਿਸੇ ਨਾਲ ਪਹਿਲਾਂ ਗੱਲ ਨਹੀਂ ਕਰਦੇ, ਜਦੋਂ ਠੱਗੀ ਵੱਜ ਜਾਂਦੀ ਹਨ ਉਦੋਂ ਭੱਜਦੇ ਹਨ ਤੇ ਉਦੋਂ ਲੋਕਾਂ ਨਾਲ ਗੱਲ ਕਰਦੇ ਹਨ। ਸੋ ਸਾਨੂੰ ਚਾਹੀਦਾ ਹੈ ਕਿ ਜਦੋਂ ਇਸ ਤਰ੍ਹਾਂ ਦਾ ਕੋਈ ਕਾਲ ਜਾਂ ਮੈਸੇਜ ਆਵੇ ਤਾਂ ਆਪਣੇ ਆਸ-ਪਾਸ ਕਿਸੇ ਮੋਹਤਬਰ ਬੰਦਿਆਂ ਨਾਲ ਗੱਲ ਕਰੋ, ਉਸ ਤੋਂ ਬਾਅਦ ਥਾਣੇ ਰਿਪੋਰਟ ਕਰੋ। ਸੋ ਇਹ ਸੀ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲੀਆਂ ਖਬਰਾਂ ਤੇ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਦਿਓ ਆਗਿਆ। ਧੰਨਵਾਦ। ਸਤਿ ਸ੍ਰੀ ਅਕਾਲ।